ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਤੁਹਾਡੇ ਲਈ ਐਸੀ ਇੱਕ ਦਾਲ, ਐਸੀ ਇੱਕ ਸਬਜ਼ੀ ਲੈ ਕੇ ਆਇਆ ਜਿਹੜੀ ਬਹੁਤ ਘੱਟ ਲੋਕਾਂ ਨੇ ਖਾਧੀ ਹੋਵੇਗੀ, ਪਰ ਅੱਜ ਮੇਰੇ ਕੱਪੜਿਆਂ ਤੇ ਨਾ ਜਾਇਓ, ਕਿਉਂਕਿ ਜੇ ਮੈਂ ਕੱਪੜੇ ਬਦਲਣ ਚਲੇ ਜਾਂਦਾ ਤੇ ਅੱਜ ਦਾ ਜਿਹੜੀ ਤੁਸੀਂ ਸੁਨੇਹਾ ਹੈ ਮਿਸ ਕਰ ਦੇਣਾ ਸੀ, ਤੇ ਮੈਂ ਨਹੀਂ ਚਾਹੁੰਦਾ ਸੀ ਲੱਖਾਂ ਲੋਕ ਇਹ ਮਿਸ ਕਰਨ, ਕਿਉਂਕਿ ਇਹ ਮੌਸਮ ਜਿਹੜਾ ਕੀ ਆ ਵਾਤਾਵਰਨ, ਉਹ ਸਬਜ਼ੀ ਨੂੰ ਖਾਣ ਦਾ ਵੀ ਹੋਣਾ ਹੀ ਆ ਤੇ ਸਬਜ਼ੀ ਸਾਡੇ ਤੱਕ ਆਉਣ ਦਾ ਮੌਸਮ ਵੀ ਇਹ ਹੋਣਾ ਹੀ ਆ। ਦੇਖ ਲਓ ਸਬਜ਼ੀ ਦੋਸਤੋ, ਇਹਦੇ ਫਾਇਦੇ ਸੁਣ ਲਓ ਪਹਿਲਾਂ, ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਆ, ਤੇ ਦੂਜਾ ਇਹ weight lose, ਅੰਦਰੋਂ ਜਿਹੜੀ ਚਰਬੀ ਆ, ਜਿਨ੍ਹਾਂ ਦੇ ਪੱਥਰੀਆਂ ਆ, ਤੁਹਾਡਾ ਤਵਚਾ ਸਾਫ਼ ਕਰਨੀ ਹੈ ਅੰਦਰ ਤੁਹਾਡਾ ਲੀਵਰ। ਦੂਜੀ ਗੱਲ, ਜਿਨ੍ਹਾਂ ਦੋਸਤਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ ਤੇ ਜਿਨ੍ਹਾਂ ਨੂੰ ਟਾਈਫਾਇਡ ਹੋ ਜਾਂਦਾ ਇਹਨਾਂ ਮੌਕੇ ਜਾ ਕੇ ਮੌਸਮ ਬਦਲਦੇ ਸਾਰ ਉਹਨਾਂ ਨੂੰ ਟਾਈਫਾਇਡ ਵੀ ਹੁੰਦਾ, ਤੇ ਉਹ ਦੋਸਤ ਇਹ ਸਬਜ਼ੀ ਨੂੰ ਜ਼ਰੂਰ ਯੂਜ਼ ਕਰਨ, ਕਿਉਂਕਿ ਇਹ ਸਬਜ਼ੀ ਦੋਸਤੋ ਆਮ ਨਹੀਂ ਹੈਗੀ। ਤੇ ਤੁਹਾਨੂੰ ਦੱਸਦਾ ਮੈਂ ਕਿਵੇਂ ਬਣਨੀ ਹੈ ਤੇ ਕਿੱਥੋਂ ਮਿਲੂਗੀ ਤੁਹਾਨੂੰ, ਆ ਜਾਓ। ਤੇ ਦੋਸਤੋ ਆ ਆ ਜਾਓ, ਤੁਹਾਨੂੰ ਪਹਿਲਾਂ ਮੈਂ ਦਿਖਾ ਲਾਂ। ਤੇ ਤੁਸੀਂ ਦੋਸਤੋ ਸਾਰਾ ਸਾਲ ਨਾ ਮੂਲੀਆਂ ਖਾਂਦੇ ਆ, ਤੇ ਮੂਲੀਆਂ ਦੇ ਬਾਅਦ ਵਿੱਚ ਜਦੋਂ ਮੂਲੀ ਪੱਕ ਜਾਂਦੀ ਹੈ ਨਾ, ਤੇ ਕੈਮਰਾਮੈਨ ਜੀ ਮਾੜਾ ਜਿਹਾ ਅੱਗੇ ਨੂੰ ਆਇਓ ਤੇ ਮੇਰੇ ਦੋਸਤਾਂ ਨੂੰ ਦਿਖਾਇਓ ਕਿ ਇਹਨਾਂ ਨੂੰ ਆ ਦੇਖੋ ਮੂੰਗਰੇ ਕਹਿੰਦੇ ਆ ਸਾਡੇ ਵੱਲ ਮੂੰਗਰੇ, ਹੁਣ ਤੁਹਾਡੇ ਵੱਲ ਕੀ ਕਹਿੰਦੇ ਆ ਦੋਸਤੋ ਮੈਨੂੰ ਪਤਾ ਨਹੀਂ। ਆ ਦੇਖੋ ਮੂੰਗਰੇ ਕਹਿੰਦੇ ਆ, ਤੇ ਇਹਨਾਂ ਮੂੰਗਰਿਆਂ ਨੂੰ ਆਪਾਂ ਤੋੜਨਾ ਆ, ਤੇ ਤੋੜ ਕੇ ਦੋਸਤੋ ਤੁਸੀਂ ਨਾ ਇਹਨਾਂ ਨੂੰ ਐਦਾਂ ਹੀ ਜਿਹਨੂੰ ਕਹਿ ਲਈਏ ਆਪਾਂ ਫਲੀਆਂ ਵਾਲੀ ਸਬਜ਼ੀ, ਦਾਲ ਸਬਜ਼ੀ, ਸਬਜ਼ੀ ਬਣਾਈ ਦੀ ਨਾ, ਤੇ ਉਸ ਸਬਜ਼ੀ ਦੀ ਤਰ੍ਹਾਂ ਇਹਨੂੰ ਖਾਣਾ ਹੈ, ਬਣਾਉਣਾ ਆ। ਆਪਣੇ ਲੂਣ ਮਿਰਚ ਪਾ ਕੇ ਵਿੱਚ ਆਲੂ ਪਾ ਲਓ, ਜੋ ਤੁਹਾਨੂੰ ਚੰਗਾ ਲੱਗਦਾ। ਮਤਲਬ ਕਿ ਇਹ ਖਾ ਬਣ ਕੇ ਖਾ ਕੇ ਤੁਹਾਡੇ ਅੰਦਰ ਜਾਣੇ ਚਾਹੀਦੇ ਆ, ਤੇ ਜਿਹਦੇ ਨਾਲ ਤੁਹਾਨੂੰ ਪੂਰੀ ਗਰਮੀ ਮਿੱਤਰੋ ਬੁਖਾਰ ਨਹੀਂ ਚੜੂਗਾ। ਐਦਾਂ ਦਾ ਇਹ ਕਹਿ ਲਓ ਕਿ ਤੁਹਾਨੂੰ ਸ਼ੀਲਡ ਬਣਾ ਦੇਣੀ ਤੁਹਾਡੇ ਅੰਦਰ, ਇਹਨਾਂ ਐਦਾਂ ਦੇ ਵਿਟਾਮਿਨ ਤੁਹਾਡੇ ਅੰਦਰ ਪੈਦਾ ਕਰ ਦੇਣੇ ਆ, ਤੁਹਾਨੂੰ ਬੁਖਾਰ ਤੋਂ ਬਹੁਤ ਬਚਾ ਕੇ ਰੱਖੂਗਾ। ਟਾਈਫਾਇਡ ਹੋਇਆ, ਬਵਾਸੀਰ ਹੋਇਆ ਤੇ ਹੋਰ ਜਿੰਨੀਆਂ ਸਕਿਨ ਦੇ ਰੋਗ ਆ ਨਾ ਕਈ, ਤੇ ਉਹ ਵੀ ਇਹ ਦੂਰ ਹੁੰਦੇ ਆ। ਮੰਨਿਆ ਕਿ ਇਹ ਦਵਾਈ ਨਹੀਂ ਹੈਗੀ, ਪਰ ਇਹ ਦਵਾਈ ਤੋਂ ਘੱਟ ਵੀ ਹੈ ਨਹੀਂ ਗੀ ਦੋਸਤੋ। ਜੇਕਰ ਇਹਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਐਡ ਕਰਦੇ ਆ ਤੇ ਇਹਦੇ ਨਾਲ ਤੁਹਾਡੀ ਤਵਚਾ, ਤੁਹਾਡੀ ਜਿਹੜੀ ਕੀ ਆ ਚਰਬੀ, ਪੇਟ ਦੀ ਚਰਬੀ, ਬਵਾਸੀਰ ਹੋ ਗਈ, ਟਾਈਫਾਇਡ ਹੋ ਗਿਆ, ਬੁਖਾਰ ਹੋ ਗਿਆ, ਹੋਰ ਪਤਾ ਨਹੀਂ ਕਿੰਨੀਆਂ ਕੁ ਜਿਹੜੀਆਂ ਕੀ ਆ ਸਾਡੀਆਂ ਦਿੱਕਤਾਂ ਆ ਉਹ ਦੂਰ ਹੋ ਜਾਂਦੀਆਂ। ਦੂਰ ਹੋ ਜਾਂਦੀਆਂ ਕਿ ਮਤਲਬ ਸਾਨੂੰ ਉਹ ਬਚਾਉਂਦਾ ਆ। ਇਹ ਇੱਦਾਂ ਦਾ ਟੌਨਿਕ ਆ ਪਰਮਾਤਮਾ ਨੇ ਦਿੱਤਾ। ਤੇ ਪਰ ਦੋਸਤੋ ਇੱਕ ਗੱਲ ਮੈਂ ਦੱਸ ਦਵਾਂ ਕਿ ਇਹ ਜਿਹਨੂੰ ਨੂੰ ਮੂੰਗਰੇ ਕਹਿੰਦੇ ਆ ਅਸੀਂ, ਤੇ ਇਹ ਸਿਰਫ ਨਾ ਬਸ ਵੱਧ ਤੋਂ ਵੱਧ ਜਾਂ ਇੱਕ ਹਫ਼ਤਾ ਹੀ ਖਾਣੇ ਜੋਗੇ ਰਹਿੰਦੇ ਆ, ਕਿਉਂਕਿ ਉਹ ਤੋਂ ਬਾਅਦ ਇਹ ਪੱਕ ਜਾਂਦੇ ਆ ਤੇ ਫਿਰ ਇਹ ਖਾਣ ਦੇ ਯੋਗ ਨਹੀਂ ਰਹਿੰਦੇ। ਤੇ ਦੂਜੀ ਗੱਲ, ਇੱਕ ਇਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਹੀ ਖਾਣਾ ਚਾਹੀਦਾ, ਕਿਉਂਕਿ ਮੂਹਰੇ ਗਰਮੀ ਆ। ਤੇ ਇਹਦੇ ਆਉਣ ਦੇ ਜਿਹੜੇ ਫਾਇਦੇ ਆ ਤਾਂ ਤੁਹਾਨੂੰ ਮੈਂ ਦੱਸ ਦਿੱਤੇ ਆ ਦੋਸਤੋ। ਤੁਹਾਡੀ ਚਰਬੀ ਨਾ ਇਹ ਇੰਨੀ ਅੰਦਰੋਂ ਘਟਾਉਂਦਾ ਆ ਤੇ weight lose ਕਰਨ ਦੇ ਵਿੱਚ ਵੀ ਇੰਨੀ ਵੱਡੀ ਇਹ ਮਾਤਰਾ ਦੇ ਵਿੱਚ ਮਦਦ ਕਰਦਾ। ਇਹਦੇ ਵਿੱਚ ਕਲ ਕੈਲਸ਼ੀਅਮ ਹੋ ਗਿਆ, ਬੀ ਵਨ ਹੋ ਗਿਆ, ਬੀ ਸਿਕਸ ਹੋ ਗਿਆ, ਬੀ ਨਾਈਨ ਹੋ ਗਿਆ, ਪਤਾ ਨਹੀਂ ਹੋਰ ਕਿੰਨੇ ਕੁ ਤੱਤ ਆ, ਜਿੰਨੇ ਗਿਣਾ ਲਓ ਝੂਠ ਆ। ਤੇ ਜੇਕਰ ਤੁਹਾਨੂੰ ਇਹ ਵੀਡੀਓ ਦੇਖ ਕੇ ਤੁਹਾਨੂੰ ਲੱਗਦਾ ਬਾਈ ਵੀ ਆਪਾਂ ਕੁਝ ਜ਼ਿਆਦਾ ਬੋਲ ਗਏ, ਤੇ ਤੁਸੀਂ ਗੂਗਲ ਸਰਚ ਕਰਨੀ ਆ, ਤੇ ਗੂਗਲ ਦੇ ਉੱਪਰ ਸਰਚ ਕਰਨਾ ਕਿ ਜੇਕਰ ਮੈਂ ਮੂਲੀਆਂ ਦੀਆਂ ਫਲੀਆਂ ਖਾਨਾ ਤੇ ਮੈਨੂੰ ਕੀ ਫਾਇਦੇ ਹੋਣਗੇ, ਤੇ ਤੁਹਾਨੂੰ ਜਿਹੜੀ ਆ ਉਹ ਜਾਣਕਾਰੀ ਤੁਹਾਡੇ ਤੱਕ ਆਵੇਗੀ, ਤੇ ਉਹ ਵੀ ਤੁਸੀਂ ਸਰਚ ਕਰ ਲਿਓ। ਉਹ ਅਸੀਂ ਅੱਜ ਸਬਜ਼ੀ ਲੈਣ ਆਏ ਸੀਗੇ ਦੋਸਤੋ। ਟੌਪਿਕ ਇਹ ਤੁਹਾਨੂੰ ਜਿਹੜਾ ਕੀ ਆ, ਮੈਂ ਕਿਹਾ ਦੋਸਤਾਂ ਨੂੰ ਮੇਰੇ ਨੂੰ ਪਤਾ ਲੱਗੇ ਭਾਈ ਇਹ ਮੂੰਗਰਿਆਂ ਦੀ ਸਬਜ਼ੀ ਆ, ਇਹ ਤੁਹਾਨੂੰ ਆਮ ਦੁਕਾਨਾਂ ਤੋਂ ਨਹੀਂ ਮਿਲਣੀ।
ਇਹ ਤੁਹਾਨੂੰ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਮਿਲੇਗੀ। ਤੇ ਜਾਂ ਜੇਕਰ ਤੁਸੀਂ ਆਪਣੇ ਗਾਰਡਨ ਦੇ ਵਿੱਚ ਬਾਈ ਦਸ ਵੀਹ ਮੂਲੀਆਂ ਲਾਈਆਂ ਵਾ, ਉਹਦੇ ਉੱਪਰੋਂ ਤੁਹਾਨੂੰ ਇਹ ਸਬਜ਼ੀ ਆ ਜਿਹੜੀ ਇਹ ਫਲੀਆਂ ਖਾਣੇ ਨੂੰ ਮਿਲਣਗੀਆਂ। ਇਹਨਾਂ ਫਲੀਆਂ ਨੂੰ ਖਾ ਕੇ ਤੁਸੀਂ ਦੇਖਿਓ, ਤੁਹਾਡਾ ਜਿਹੜਾ ਕੀ ਹੈ ਮੂਹਰੇ ਬੁਖਾਰ ਚੜ੍ਹਦੇ ਆ ਨਾ ਜਦੋਂ ਮੌਸਮ ਬਦਲਦਾ, ਤੇ ਤੁਸੀਂ ਤੰਦਰੁਸਤ ਰਹੋਗੇ। ਇਸ ਚੀਜ਼ ਦੀ ਦੋਸਤੋ ਤੁਸੀਂ ਪੂਰੀ ਬੇਫਿਕਰ ਰਹੋ ਤੇ ਆਪਣਾ ਦਾਲ ਸਬਜ਼ੀ ਦੇ ਵਿੱਚ ਖਾਓ, ਬਣਾਓ। ਤੇ ਨਾਲ ਦੋਸਤੋ ਜੇਕਰ ਜਾਣਕਾਰੀ ਚੰਗੀ ਲੱਗੀ ਹੈ ਤੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਬੰਦੇ ਨੂੰ ਪਤਾ ਲੱਗੇ, ਕਿਉਂਕਿ ਆਮ ਜਿਹੀ ਚੀਜ਼ ਆ ਪਰ ਸਾਨੂੰ ਇਹਦੀਆਂ ਗੁਣਾਂ ਦਾ ਨਹੀਂ ਪਤਾ। ਇਸ ਲਈ ਜਿਹਦੇ ਸਾਨੂੰ ਗੁਣਾਂ ਦਾ ਨਹੀਂ ਪਤਾ ਤੇ ਸਾਡੇ ਲਈ ਇਹ ਬੇਕਾਰ ਆ। ਜਦੋਂ ਸਾਨੂੰ ਇਹਦੇ ਗੁਣ ਪਤਾ ਲੱਗੂਗੇ ਤੇ ਸਾਡੇ ਲਈ ਖਾਸ ਹੋ ਜਾਵੇਗੀ। ਸੋ ਦੋਸਤੋ, ਕਿਉਂਕਿ ਤੁਸੀਂ ਸਾਰੇ ਜਾਣਦੇ ਆ ਨਾ, ਜਦੋਂ ਪਹਿਲਾਂ ਆਪਣੇ ਕਾਲ ਪਿਆ ਸੀਗਾ ਉਸ ਵੇਲੇ ਕਣਕਾਂ ਆਈਆਂ ਸੀ ਅਮਰੀਕਾ ਤੋਂ, ਤੇ ਅਮਰੀਕਾ ਵਾਲਿਆਂ ਨੇ ਦੋਸਤੋ ਕੱਲੀ ਕਣਕ ਨਹੀਂ ਭੇਜੀ ਸੀਗੀ, ਨਾਲ ਉਹਦੇ ਵਿੱਚ ਛਿੱਟੀ ਵੀ ਭੇਜੀ ਸੀਗੀ, ਨਾਲ ਉਹਦੇ ਵਿੱਚ ਉਹਨੇ ਹੋਰ ਵੀ ਕੁਝ ਭੇਜਿਆ ਸੀਗਾ। ਉਸ ਛਿੱਟੀ ਨੂੰ ਮਾਰਨ ਦੇ ਲਈ ਬਾਅਦ ਵਿੱਚ ਫਿਰ ਕੈਮੀਕਲ ਉਹਨੇ ਭੇਜਿਆ ਸੀਗਾ, ਕੈਮੀਕਲ ਫਿਰ ਦਿੱਤਾ, ਕਿਉਂਕਿ ਪਹਿਲਾਂ ਛਿੱਟੀ ਆ ਗਈ ਫਿਰ ਕੈਮੀਕਲ ਆ ਗਿਆ। ਸੋ ਇਸੇ ਤਰ੍ਹਾਂ ਦੋਸਤੋ ਜਿਹੜੇ ਵੱਡੇ ਬੰਦੇ ਆ ਜਾਂ ਵੱਡੇ ਕਾਰੋਬਾਰੀ, ਉਹਨਾਂ ਦੇ ਦਿਮਾਗ ਨੂੰ ਸਮਝੋ। ਸੋ ਇਸ ਲਈ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਆਪਣੇ ਗਾਰਡਨ ਦੇ ਵਿੱਚ ਉਹ ਚੀਜ਼ਾਂ ਦੋਸਤੋ ਤੁਸੀਂ ਆਮ ਲਾ ਸਕਦੇ ਆ। ਸੋ ਇਹ ਔਰਗੈਨਿਕ ਚੀਜ਼ ਆ, ਨਾ ਤਾਂ ਇਹਨੂੰ ਕੋਈ ਦਵਾਈ ਆ ਨਾ ਕੋਈ ਖਾਦ ਹੈ। ਤੁਸੀਂ ਦੇਖੋ ਤੁਹਾਡੇ ਘਰ ਜਿਹੜੀ ਇਹ ਆਮ ਨੋਰਮਲ ਜਿਹੀ ਚੀਜ਼ ਆ, ਪਰ ਜਦੋਂ ਤੁਸੀਂ ਇਹਦੀ ਸਬਜ਼ੀ ਬਣਾ ਕੇ ਖਾਓਗੇ ਤੇ ਤੁਸੀਂ ਕਹੋਗੇ ਯਾਰ ਇਹ ਸਾਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਾ, ਇੰਨੀ ਕੁ ਸਵਾਦ ਹੈ ਜਿਹੜੀ ਚੀਜ਼ ਇਹਦੀ ਬਣੇਗੀ। ਆਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਫਲੀਆਂ ਦੋਸਤੋ, ਆਹ ਦੇਖੋ। ਤੇ ਦੋਸਤੋ ਜੇਕਰ ਇਹ ਜਾਣਕਾਰੀ ਚੰਗੀ ਲੱਗੀ ਆ, ਵੀਡੀਓ ਸ਼ੇਅਰ ਕਰਨਾ ਤਾਂ ਜੋ ਬੱਚੇ ਬੱਚੇ ਨੂੰ ਪਤਾ ਲੱਗੇ ਬਾਈ ਕੱਲੀ ਮੂਲੀ ਨਹੀਂ, ਇਹਦੇ ਜਿਹੜੀਆਂ ਫਲੀਆਂ ਉਹ ਵੀ ਖਾਣੇ ਦੇ ਲਾਇਕ ਹੁੰਦੀਆਂ, ਉਹ ਵੀ ਅਸੀਂ ਖਾ ਸਕਦੇ ਹਾਂ। ਤੇ ਆਹ ਮੌਸਮ ਆ, ਤੁਸੀਂ ਕਮ ਸੇ ਕਮ ਇੱਕ ਜਾਂ ਦੋ ਵਾਰ ਇਹ ਸਬਜ਼ੀ ਜ਼ਰੂਰ ਬਣਾ ਕੇ ਖਾਇਓ ਤੇ ਤੁਹਾਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਲਾਭ ਪ੍ਰਾਪਤ ਹੋਣਗੇ। ਦੋਸਤੋ ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਤੋਂ। ਧੰਨਵਾਦ ਜੀ।